ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ।
ਜੀ। ਡੱਲਾ ਜੀ, ਭਗਵੰਤ ਮਾਨ ਨੇ ਪਵਿੱਤਰ ਸਰੂਪਾਂ ਦੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਕੀਤਾ ਤੇ ਉਧਰ ਸਿੱਟ giani harpreet singh ਦੇ ਘਰ ਉਹਨਾਂ ਤੋਂ ਪੁੱਛਗਿੱਛ ਕਰਨ ਲਈ ਗਈ ਆ। ਇਹਨਾਂ ਦੋਨਾਂ ਹੀ ਸਵਾਲਾਂ ਦਾ ਵਿਸ਼ਲੇਸ਼ਣ ਉਹ ਜ਼ਰੂਰ ਸਾਂਝਾ ਕਰਿਓ।
ਦੇਖੋ, ਅੱਜ ਇਹ ਦੋ ਹੀ ਵੱਡੀਆਂ ਖਬਰਾਂ ਨੇ ਸਭ ਤੋਂ ਜ਼ਿਆਦਾ। ਹਾਲਾਂਕਿ ਮਾਘੀ ਦੇ ਵਿੱਚ ਸਿਆਸੀ ਕਾਨਫਰੰਸਾਂ ਹੋਈਆਂ ਨੇ, ਪਰ ਜਿਹੜੀਆਂ ਦੋ ਸਭ ਤੋਂ ਵੱਡੀਆਂ ਖਬਰਾਂ ਨੇ ਉਹਨਾਂ ਦੇ ਵਿੱਚ ਇਹ ਜ਼ਿਕਰ ਕਰਨਾ ਬਣਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮਾਘੀ ਦੀ ਸਿਆਸੀ ਕਾਨਫਰੰਸ ਦੇ ਮੌਕੇ ਤੇ ਇਸ ਗੱਲ ਦਾ ਅੱਜ ਖੁਲਾਸਾ ਕਰਤਾ ਕਿ ਉਹਨਾਂ ਦੀ ਸਰਕਾਰ ਨੇ 169 ਪਵਿੱਤਰ ਸਰੂਪਾਂ ਦੀ ਪਛਾਣ ਕੀਤੀ, ਕਿਉਂਕਿ ਸਿੱਟ ਨੇ FIR ਦਰਜ ਕੀਤੀ ਸੀ 328 ਲਾਪਤਾ ਸਰੂਪਾਂ ਦੇ ਮਾਮਲੇ ਦੇ ਵਿੱਚ, ਔਰ ਜਿਹੜੇ 169 ਸਰੂਪਾਂ ਦੀ ਪਛਾਣ ਕੀਤੀ ਇੱਕ ਧਾਰਮਿਕ ਥਾਂ ਤੇ ਬੰਗਾਂ ਵਾਲੇ ਪਾਸੇ, ਉਹਨਾਂ ਦੇ ਵਿੱਚੋਂ 139 ਜਿਹੜੇ ਸਰੂਪ ਨੇ ਉਹਨਾਂ ਦਾ ਕੋਈ ਵੀ ਉਹ ਰਿਕਾਰਡ ਨਹੀਂ ਪੇਸ਼ ਕਰ ਸਕੇ ਜਿੱਥੇ ਪਵਿੱਤਰ ਸਰੂਪ ਪ੍ਰਕਾਸ਼ਮਾਨ ਨੇ। ਹੁਣ ਤੁਸੀਂ ਵੇਖੋ, ਮੁੱਖ ਮੰਤਰੀ ਦਾ ਕਹਿਣਾ ਹੈ ਕਿ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਕਿ 139 ਪਵਿੱਤਰ ਸਰੂਪਾਂ ਦਾ ਉਹਨਾਂ ਕੋਲੇ, ਪ੍ਰਬੰਧਕਾਂ ਕੋਲੇ ਕੋਈ ਰਿਕਾਰਡ ਨਹੀਂ ਹੈ, ਔਰ 30 ਸਰੂਪ ਜਿਨ੍ਹਾਂ ਬਾਰੇ ਉਹ ਰਿਕਾਰਡ ਪੇਸ਼ ਕਰ ਸਕੇ, ਇਹ ਬੜੀ ਸੰਤੁਸ਼ਟੀ ਵਾਲੀ ਗੱਲ ਹੈ। ਪਰ 139 ਸਰੂਪ ਨੇ ਜਿਹੜੇ, ਉਹਨਾਂ ਦੀ ਜਾਣਕਾਰੀ ਪੰਜਾਬ ਦੀ ਪੁਲਿਸ ਨੂੰ ਮਿਲੀ ਹੈ। ਪੰਜਾਬ ਦੀ ਸਰਕਾਰ ਨੇ ਅੱਜ ਇਸ ਗੱਲ ਦਾ ਖੁਲਾਸਾ ਕੀਤਾ ਹੈ ਮੁੱਖ ਮੰਤਰੀ ਦੇ ਜ਼ਰੀਏ, ਔਰ ਮੁੱਖ ਮੰਤਰੀ ਕਹਿੰਦੇ ਇਹਦੇ ਤੇ ਕਿਸੇ ਤਰ੍ਹਾਂ ਦੀ ਕੋਈ ਰਾਜਨੀਤੀ ਜਾਂ ਮੈਂ ਨਹੀਂ ਕਹਿੰਦਾ ਵੀ ਅਸੀਂ ਕੋਈ ਪ੍ਰਾਪਤੀ ਕੀਤੀ। ਉਹ ਕਹਿੰਦੇ ਇਹ ਸਾਡੀ ਡਿਊਟੀ ਸੀ, ਅਸੀਂ ਆਪਣੀ ਡਿਊਟੀ, ਆਪਣੀ ਫਰਜ਼ ਅਦਾਇਗੀ ਕੀਤੀ ਹੈ। ਮੈਨੂੰ ਇਹ ਲੱਗਦਾ, ਦੇਖੋ 14 ਤਰੀਕ ਨੂੰ ਮੁੱਖ ਮੰਤਰੀ, 15 ਤਰੀਕ ਨੂੰ ਭਗਵੰਤ ਮਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਪੇਸ਼ ਹੋਣਾ ਕੱਲ੍ਹ ਸਵੇਰੇ, ਔਰ ਉਸ ਤੋਂ ਪਹਿਲਾਂ ਜਿਹੜਾ ਅੱਜ ਪੰਜਾਬ ਦੀ ਸਿੱਟ ਨੇ ਇੱਕ ਸ਼ੁਰੂਆਤੀ ਕਾਮਯਾਬੀ ਹਾਸਲ ਕੀਤੀ ਹੈ, ਉਹਦੇ ਨਾਲ panthak ਹਲਕਿਆਂ ਦੇ ਵਿੱਚ ਘੱਟੋ ਘੱਟ ਇਹ ਗੱਲ ਸਾਫ਼ ਹੋ ਗਈ ਹੈ, ਕਿਉਂਕਿ ਜਿਹੜੀ ਵਿਰੋਧੀ ਧਿਰਾਂ ਸੀ, ਭਾਵੇਂ ਉਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਸੀ, ਭਾਵੇਂ shiromani akali dal ਵਾਲੇ, ਉਹ ਇਹੀ ਇਲਜ਼ਾਮ ਲਾ ਰਹੇ ਸੀ ਭਗਵੰਤ ਮਾਨ ਤੇ ਕਿ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ ਉਹ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਕਰ ਰਹੀ ਹੈ, ਧਰਮ 'ਚ ਦਖਲਅੰਦਾਜ਼ੀ ਕਰ ਰਹੀ ਹੈ। ਹੁਣ ਇੱਕ SGPC ਜਿਹਦੀ ਜ਼ਿੰਮੇਵਾਰੀ ਸੀ, ਉਹਨਾਂ ਨੇ ਮੁਕੰਮਲ 328 ਸਰੂਪਾਂ ਬਾਰੇ ਜਾਣਕਾਰੀ ਨਹੀਂ ਦਿੱਤੀ। ਹਾਲਾਂਕਿ ਮੁੱਖ ਮੰਤਰੀ ਨੇ ਜਿਹੜੀ ਗੱਲ ਕੀਤੀ ਹੈ ਕਿ 139 ਪਵਿੱਤਰ ਸਰੂਪਾਂ ਦੀ ਸਾਡੇ ਕੋਲੇ ਜਾਣਕਾਰੀ ਆ ਗਈ ਹੈ, ਹੁਣ ਇੱਥੇ ਦੇਖਣ ਵਾਲੀ ਗੱਲ ਇਹ ਹੈ ਮਨਦੀਪ ਜੀ ਵੀ ਕੀ ਜਿਹੜੇ ਲੋਕ ਰਿਕਾਰਡ ਨਹੀਂ ਪੇਸ਼ ਕਰ ਸਕੇ, ਕੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਦੇ ਸਬੰਧ 'ਚ ਜਾਂਚ 'ਚ ਸਹਿਯੋਗ ਕਰਦੀ ਹੈ? ਪਰਸੋਂ ਜਿਹੜੀ ਸਿੱਟ ਹੈ ਆਪਣੀ ਐਪਲੀਕੇਸ਼ਨ ਤਾਂ ਦੇ ਆਈ ਸੀ, ਅੰਮ੍ਰਿਤਸਰ 'ਚ ਗਏ ਸੀ AIG Jagatpreet Singh ਔਰ ਉੱਥੇ ਪਹੁੰਚੇ, ਚੰਡੀਗੜ੍ਹ ਪਹੁੰਚੇ ਗੁਰਬੰਸ ਸਿੰਘ ਬੈਂਸ, ਉਹ ਆਪਣੇ ਵੱਲੋਂ ਐਪਲੀਕੇਸ਼ਨ ਦੇ ਕੇ ਆਏ ਨੇ ਚੰਡੀਗੜ੍ਹ ਦੇ ਵਿੱਚ ਕਿ ਸਾਨੂੰ ਜਾਂਚ ਦੇ ਵਿੱਚ ਸਹਿਯੋਗ ਕੀਤਾ ਜਾਵੇ। ਜਿਵੇਂ kuldeep ਸਿੰਘ gadgaj ਜਿਹੜੇ ਕਾਰਜਕਾਰੀ ਜਥੇਦਾਰ ਨੇ, ਉਹਨਾਂ ਦਾ ਬਿਆਨ ਆਇਆ ਸੀ, ਲਿਖਤੀ ਬਿਆਨ ਸੀ ਉਹਨਾਂ ਦਾ। ਹੁਣ ਇਹ 139 ਸਰੂਪਾਂ ਬਾਰੇ SGPC ਕਿਸ ਤਰ੍ਹਾਂ ਦੀ ਜਾਂਚ 'ਚ ਸਹਿਯੋਗ ਕਰਦੀ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਭਗਵੰਤ ਮਾਨ ਨੇ ਸ਼ੁਰੂਆਤੀ ਤੌਰ ਤੇ ਮੈਂ ਅੱਜ ਕਹਿ ਸਕਦਾ ਕਿ ਪੰਜਾਬ ਦੇ ਲੋਕਾਂ ਦਾ ਦਿਲ ਜਿੱਤ ਲਿਆ, ਇਹ ਦੱਸ ਕੇ ਕਿ ਅਸੀਂ 139 ਪਵਿੱਤਰ ਸਰੂਪਾਂ ਬਾਰੇ ਜਾਣਕਾਰੀ ਹਾਸਲ ਕੀਤੀ ਹੈ ਜਿਨ੍ਹਾਂ ਦਾ ਰਿਕਾਰਡ ਨਹੀਂ ਹੈ ਕੋਈ ਵੀ ਉਹਨਾਂ ਕੋਲੇ। ਹੁਣ ਕੀ ਇਹ 328 ਸਰੂਪਾਂ ਦੇ ਵਿੱਚੋਂ ਨੇ ਜਾਂ ਪੰਜਾਬ ਦੇ ਵਿੱਚ 328 ਸਰੂਪਾਂ ਦੇ ਮਾਮਲੇ ਦੇ ਵਿੱਚ ਜਿਹੜੀ ਜਾਂਚ ਹੈ ਕੀ ਸਰੂਪਾਂ ਦੀ ਗਿਣਤੀ ਵੱਧ ਵੀ ਸਕਦੀ ਹੈ? ਇਹ ਕਈ ਸਵਾਲ ਨੇ ਜਿਹੜੇ ਇਹ panthak ਹਲਕਿਆਂ ਦੇ ਵਿੱਚ ਖੜੇ ਹੋ ਰਹੇ ਨੇ। ਮੈਨੂੰ ਲੱਗਦਾ ਕਿ ਕੱਲ ਜਦੋਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਚ ਭਗਵੰਤ ਮਾਨ ਜਾਣਗੇ ਤੇ ਉਦੋਂ ਤੱਕ ਹੋ ਸਕਦਾ SGPC ਇਹਨਾਂ 139 ਸਰੂਪਾਂ ਦੇ ਸੰਬੰਧ ਦੇ ਵਿੱਚ ਹੋ ਸਕਦਾ ਕੋਈ ਰਿਕਾਰਡ ਸਾਂਝਾ ਕਰ ਲੇ ਪੰਜਾਬ ਦੀ ਸਰਕਾਰ ਨਾਲ, ਤਾਂ ਕਿ ਹੋਰ ਕਲੈਰਿਟੀ ਇਹਦੇ ਉੱਤੇ ਹੋ ਜਾਏ। ਬਾਕੀ ਭਗਵੰਤ ਮਾਨ ਨੇ ਇਹ ਸਾਫ਼ ਕਰਤਾ ਕਿ ਉਸ ਦੀ ਡਿਊਟੀ ਹੈ, ਉਹਦੀ ਸਿਆਸਤ ਨਹੀਂ ਹੈ। ਪਰ ਮੈਂ ਇਹ ਜ਼ਰੂਰ ਕਹੂੰਗਾ ਕਿ ਉਹ ਵਿਰੋਧੀ ਜਿਹੜੇ ਕਹਿੰਦੇ ਸੀ ਕਿ ਸਿਆਸਤ ਹੋ ਰਹੀ ਹੈ ਔਰ ਸਿੱਖ ਸੰਗਤ ਜਿਹਦੀ ਮੰਗ ਸੀ, ਜਿਹੜੀ ਸਿੱਖ ਸੰਗਤ ਲਗਾਤਾਰ ਕਹਿ ਰਹੀ ਸੀ ਕਿ ਪਵਿੱਤਰ ਸਰੂਪਾਂ ਦੀ ਜਾਣਕਾਰੀ ਪਤਾ ਲੱਗਣੀ ਚਾਹੀਦੀ ਹੈ, ਘੱਟੋ ਘੱਟ ਇਹਦੇ ਨਾਲ ਜਿਹੜਾ ਵੈਰੀਫਿਕੇਸ਼ਨ ਦਾ ਪ੍ਰੋਸੈਸ ਹੈ ਆਰੰਭ ਹੋ ਜਾਏਗਾ। ਹੁਣ ਜਿਹੜੇ 139 ਸਰੂਪ ਨੇ, ਹੁਣ ਇਹਨਾਂ ਦੀ ਵੈਰੀਫਿਕੇਸ਼ਨ ਵੀ ਹੋ ਸਕੇਗੀ ਪ੍ਰਬੰਧਕਾਂ ਦੀ, ਔਰ ਅਗਰ ਪਿਛਲੇ ਸਮੇਂ ਦੇ ਵਿੱਚ ਰਸੀਦਾਂ ਨਹੀਂ ਕੱਟੀਆਂ ਗਈਆਂ, ਮੁਕੰਮਲ ਰਿਕਾਰਡ ਦੇ ਉੱਤੇ ਇਹਨਾਂ ਦੇ ਨਾਮ ਵਗੈਰਾ ਨਹੀਂ ਚੜੇ, ਤੇ ਉਹ ਸਾਰਾ ਕੁਝ ਹੋ ਜਾਏਗਾ, ਜਿਹਦੇ ਨਾਲ ਭਵਿੱਖ ਦੇ ਵਿੱਚ ਕਿਸੇ ਵੀ ਬੇਅਦਬੀ ਦੇ ਖਤਰੇ ਤੋਂ ਵੀ ਬਚਿਆ ਜਾ ਸਕਦਾ ਹੈ। ਹਾਲਾਂਕਿ ਹਾਲੇ ਤੱਕ ਕਿਸੇ ਤਰ੍ਹਾਂ ਦੀ ਬੇਅਦਬੀ ਦੀ ਖਬਰ ਨਹੀਂ ਆਈ ਹੈ, ਇਹ ਵੀ ਇੱਕ ਸੰਤੁਸ਼ਟੀ ਵਾਲੀ ਗੱਲ ਹੈ। ਪਰ ਮੁੱਖ ਮੰਤਰੀ ਨੇ ਇੱਕ ਵੱਡੀ ਪ੍ਰਾਪਤੀ ਕੀਤੀ ਹੈ। ਉਹ ਕੀ ਕੀ ਬੋਲੇ ਮੰਚ ਤੇ ਆਪਣੇ ਭਾਸ਼ਣ ਦੇ ਦੌਰਾਨ, ਇਹ ਵੀ ਸੁਣਨਾ ਬਹੁਤ ਜ਼ਰੂਰੀ ਹੈ।
ਵੀਰੋ, ਬੰਗਿਆਂ ਦੇ ਨੇੜੇ ਨਵਾਂ ਸ਼ਹਿਰ ਜ਼ਿਲ੍ਹੇ 'ਚ ਜਿਹੜੀ SIT ਬਣਾਈ ਹੈ ਗੁਰੂ ਸਾਹਿਬ ਦੀ, ਜਿਹੜੇ ਸਰੂਪ ਮਿਲ ਹੀ ਨਹੀਂ ਰਹੇ, ਪਤਾ ਹੀ ਨਹੀਂ ਕਿ ਕਿੱਧਰ ਗਏ, ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਹਨੂੰ ਦੇਤੇ, ਲਾਪਤਾ ਨੇ, ਚੋਰੀ ਹੋ ਗਏ ਜਾਂ ਕਿੱਥੇ ਨੇ। ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ 169 ਸਰੂਪ ਲੱਭੇ ਨੇ, ਜਿਹਦੇ ਚੋਂ 149 ਸਰੂਪ ਜਿਹੜੇ ਨੇ, 139 ਸਰੂਪ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਕੋਈ ਕਾਗਜ਼ ਨਹੀਂ, ਕੁਝ ਨਹੀਂ ਹੈਗਾ। ਸਿਰਫ 30 ਸਰੂਪ ਨੇ ਇਹੋ ਜਿਹੇ ਜਿਹੜੇ ਹੈਗੇ, ਉਹਨਾਂ ਦਾ ਪਰਚੀਆਂ ਹੈਗੀਆਂ ਉਹਨਾਂ ਕੋਲੇ, ਪਰ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਨੂੰ ਇਸ਼ੂ ਹੋਏ ਹੋਏ ਨੇ, ਉੱਥੋਂ ਉਹ ਉੱਥੇ ਲੈ ਆਏ। ਦੋ ਗੁਰਦੁਆਰਾ ਸਾਹਿਬ ਦੇ ਨਾਂ ਤੇ 30 ਸਰੂਪ ਨੇ। 139 ਸਰੂਪ ਇਹੋ ਜਿਹੇ ਨੇ ਗੁਰੂ ਸਾਹਿਬ ਦੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਨਾ shiromani ਕਮੇਟੀ ਕੋਲੇ, ਨਾ ਉਹ ਪ੍ਰਬੰਧਕਾਂ ਕੋਲੇ। 139 ਅਸੀਂ ਉਹਨਾਂ ਨੂੰ, ਮੈਂ ਇਹੋ ਜਿਹੀ ਗੱਲ ਕਰਦਾ ਇਹ ਤੋਂ ਬਾਅਦ ਵੀ ਮਾਨ ਮਰਿਆਦਾ ਸਹਿਤ ਜਿੱਥੇ ਅਕਾਲ ਤਖਤ ਸਾਹਿਬ ਕਹੂਗਾ, ਜਿੱਥੇ ਪ੍ਰਬੰਧਕ ਕਹਿਣਗੇ shiromani ਕਮੇਟੀ ਦੇ, ਅਸੀਂ ਉੱਥੇ ਉਹਨਾਂ ਨੂੰ ਮਾਨ ਮਰਿਆਦਾ ਸਹਿਤ ਅਸੀਂ ਸਾਡਾ ਜਿਹੜਾ ਕੰਮ ਸੀਗਾ ਵੀ ਉਹਨਾਂ ਸਰੂਪਾਂ ਨੂੰ ਲੱਭ ਕੇ ਅਸੀਂ ਉਹਨਾਂ ਨੂੰ ਅਣਅਧਿਕਾਰਤ ਜਿਹੜੇ ਸਰੂਪ ਨੇ ਗੁਰੂ ਸਾਹਿਬ ਦੇ, ਉਹਨਾਂ ਨੂੰ ਉੱਥੇ ਅਸੀਂ ਦੇ ਆਵਾਂਗੇ। ਅਸੀਂ ਕੋਈ ਇਹਦੇ 'ਚ ਪ੍ਰਾਪਤੀ ਨਹੀਂ ਮੰਨਦੇ ਇਹਨੂੰ ਅਸੀਂ ਵੀ ਸਾਡੀ ਸਰਕਾਰ ਕੋਈ ਪ੍ਰਾਪਤੀ ਹੈ ਜੋ, ਅਸੀਂ ਤਾਂ ਸਾਡੀ ਤਾਂ ਡਿਊਟੀ ਹੈ ਇਹ। 139 ਸਰੂਪਾਂ ਦੀ ਜਿਹੜੀ ਅੱਜ ਸਾਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਵੀ ਅਣਅਧਿਕਾਰਤ ਨੇ, ਵੀ ਉਹਨਾਂ ਦਾ ਕੋਈ ਪਤਾ ਨਹੀਂ, ਉਹ ਜਵਾਬ ਵੀ ਨਹੀਂ ਦੇ ਸਕੇ ਉਹਦਾ ਵੀ ਉਹ ਕਿੱਥੋਂ ਲਿਆਂਦੇ ਨੇ। ਕਹਿੰਦੇ ਜੀ ਇੱਧਰੋਂ ਉੱਧਰੋਂ ਹੀ ਲਿਆਂਦੇ ਨੇ। ਇੱਧਰੋਂ ਉੱਧਰੋਂ ਮਤਲਬ ਐਂ ਕਿਵੇਂ ਮਿਲ ਜਾਣਗੇ ਜੀ, ਜਦੋਂ ਸਾਰੇ ਜ਼ਿੰਮੇਵਾਰੀ ਛਪਾਈ ਦੀ ਜਿਹੜੀ ਹੈ ਉਹ ਐਸਜੀਪੀਸੀ ਦੀ ਹੈ।
ਜੀ ਸੋ ਡੱਲਾ ਜੀ, ਹੁਣ ਗੱਲ ਕਰ ਲਈਏ ਮਾਘੀ ਮੇਲੇ ਦੌਰਾਨ ਹੋਈਆਂ ਸਿਆਸੀ ਕਾਨਫਰੰਸਾਂ ਬਾਰੇ। shiromani akali dal ਹੋ ਗਿਆ, ਬੀਜੇਪੀ ਹੋ ਗਿਆ, ਆਮ ਆਦਮੀ ਪਾਰਟੀ ਤੇ akali dal ਵਾਰਿਸ ਪੰਜਾਬ ਦੇ ਜਥੇਬੰਦੀ, ਇਹਨਾਂ ਦੀਆਂ ਵੱਖ-ਵੱਖ ਸਟੇਜਾਂ ਤੋਂ ਸਿਆਸੀ ਕਾਨਫਰੰਸਾਂ ਹੋਈਆਂ। ਤੇ shiromani akali dal ਦੀ ਗੱਲ ਕਰੀਏ ਤਾਂ ਇਹਨਾਂ ਦੀ ਕਾਨਫਰੰਸ ਦੇ ਵਿੱਚ ਵੀ ਕਾਫੀ ਵੱਡੀ ਭੀੜ ਸੀ ਤੇ ਉੱਥੋਂ ਇੱਕ ਵਾਰ ਫਿਰ ਤੋਂ ਸੁਖਬੀਰ ਬਾਦਲ ਨੇ ਬਿਆਨ ਦਿੱਤਾ ਕਿ ਗੁਰੂ ਘਰਾਂ ਤੇ ਕਬਜ਼ੇ ਦੀ ਗੱਲ ਕੀਤੀ ਉਹਨਾਂ ਨੇ। ਸੋ ਜਿਹੜਾ ਸਾਰਾ ਮਾਮਲਾ, ਇਹ ਜ਼ਰੂਰ ਜਾਣਕਾਰੀ ਸਾਂਝੀ ਕਰਿਓ।
ਦੇਖੋ, ਸੁਖਬੀਰ ਸਿੰਘ ਬਾਦਲ ਲਗਾਤਾਰ ਜਿਹੜੇ ਵੀ ਰੈਲੀਆਂ ਦੇ ਮੰਚ ਨੇ ਉਹਨਾਂ ਦੇ ਉੱਤੇ ਪੋਲੀਟੀਕਲ ਹਮਲਾ ਕਰ ਰਹੇ ਨੇ ਦੱਬ ਕੇ, ਕਦੀ ਸੈਂਟਰ ਸਰਕਾਰ ਦੀ ਗੱਲ, ਕਦੀ ਬੀਜੇਪੀ ਦੀ ਗੱਲ। ਇਹਦਾ ਮਤਲਬ ਹੈ ਕਿਉਂਕਿ ਬੀਜੇਪੀ ਨੇ ਵੀ ਵੱਖਰੀ ਸਟੇਜ ਲਾਈ, ਜਿਵੇਂ ਤੁਸੀਂ ਜ਼ਿਕਰ ਵੀ ਕੀਤਾ, ਔਰ ਇਹ ਵੀ ਮੈਂ ਕਹਿਦਾ ਕਿ ਬੀਜੇਪੀ ਦੀ ਵੀ ਸਟੇਜ ਦੇ ਉੱਤੇ ਰਸ਼ ਸੀ, ਬੀਜੇਪੀ ਦੇ ਪੰਡਾਲ 'ਚ ਵੀ ਰਸ਼ ਸੀ, ਸੁਖਬੀਰ ਬਾਦਲ ਦੇ ਵੀ ਰਸ਼ ਸੀ, ਭਗਵੰਤ ਮਾਨ ਉਹਨਾਂ ਦੇ ਵੀ ਬਹੁਤ ਰਸ਼ ਸੀ। ਇਹ ਕਹਿ ਸਕਦੇ ਹਾਂ ਭਗਵੰਤ ਮਾਨ ਔਰ ਸੁਖਬੀਰ ਬਾਦਲ ਦੋਵਾਂ ਦੇ ਬਹੁਤ ਵੱਡਾ ਰਸ਼ ਸੀ ਔਰ ਬੀਜੇਪੀ ਦੇ ਵੀ ਚੰਗਾ ਰਸ਼ ਸੀ, ਬੀਜੇਪੀ ਪੋਲੀਟੀਕਲ ਪਾਰਟੀ ਦੇ ਦਿਹਾਤੀ ਸੰਗਠਨ ਦੇ ਮੁਤਾਬਕ। ਪਰ ਸੁਖਬੀਰ ਬਾਦਲ ਨੇ ਜਿਹੜਾ ਭਾਸ਼ਣ ਦਿੱਤਾ, ਇੱਕ ਤਾਂ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ shiromani akali dal ਦਾ ਪ੍ਰਧਾਨ ਹੈ, ਜਿਹੜੇ shiromani akali dal ਨੂੰ ਸ਼ਹੀਦਾਂ ਦੀ panthak ਪਾਰਟੀ ਕਿਹਾ ਜਾਂਦਾ ਹੈ।
ਪਰ ਤੁਸੀਂ ਵੇਖੋ ਮਨਦੀਪ ਜੀ, ਹੈਰਾਨੀ ਵਾਲੀ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਕੋਈ panthak ਏਜੰਡਾ ਲੈ ਕੇ ਅੱਗੇ ਵਧ ਰਹੇ ਹੋਣ ਪੰਜਾਬ ਦੀ politics ਦੇ ਵਿੱਚ, ਇਹ ਸਾਹਮਣੇ ਨਹੀਂ ਆ ਰਿਹਾ। ਸੁਖਬੀਰ ਬਾਦਲ ਨੂੰ ਵਿਕਾਸ ਪੁਰਸ਼ ਦੇ ਤੌਰ ਤੇ ਹੀ ਪ੍ਰੋਜੈਕਟ ਕੀਤਾ ਜਾ ਰਿਹਾ। ਮੈਨੂੰ ਲੱਗਦਾ ਇੱਕ ਤਾਂ ਇਹ shiromani akali dal ਨੂੰ ਧਿਆਨ ਦੇਣ ਦੀ ਲੋੜ ਹੈ ਕਿ ਸੁਖਬੀਰ ਸਿੰਘ ਬਾਦਲ ਜਦ ਤੱਕ panthak ਆਗੂ ਦੇ ਤੌਰ ਤੇ ਉਭਾਰ ਨਹੀਂ ਲੈਂਦੇ, ਤਦ ਤੱਕ shiromani akali dal ਦੀ ਸੁਖਬੀਰ ਬਾਦਲ ਦੀ ਅਗਵਾਈ 'ਚ ਸਰਕਾਰ ਬਣਨੀ ਮੈਨੂੰ ਔਖੀ ਲੱਗਦੀ ਹੈ। ਇੱਕ ਦੂਸਰਾ, ਸੁਖਬੀਰ ਬਾਦਲ ਲਗਭਗ ਹਰ ਮੰਚ ਤੇ, ਪਿਛਲੀ ਵਾਰੀ ਵੀ ਵਿਸਾਖੀ 'ਚ ਉਹਨਾਂ ਨੇ ਤਖਤ ਸਾਹਿਬਾਨਾਂ ਤੇ ਕਬਜ਼ੇ ਦੀ ਗੱਲ ਕੀਤੀ ਸੀ, ਐਤਕੀ ਫੇਰ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਗੁਰੂ ਘਰਾਂ ਤੇ ਕਬਜ਼ੇ ਹੋ ਗਏ। ਹੁਣ ਜਿਹੜਾ ਇਹ ਸ਼ਬਦ ਵਰਤਦੇ ਨੇ ਸੁਖਬੀਰ ਸਿੰਘ ਬਾਦਲ, ਗੁਰੂ ਘਰਾਂ ਤੇ ਕਬਜ਼ੇ ਦਾ ਜਾਂ ਤਖਤ ਸਾਹਿਬਾਨਾਂ ਤੇ ਕਬਜ਼ੇ ਦਾ, ਇਹ ਮੈਨੂੰ ਲੱਗਦਾ ਹੈ ਇਹਦੇ ਤੋਂ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈ ਅਗਰ ਉਹਨਾਂ ਨੇ panthak politics ਕਰਨੀ ਹੈ। ਕਿਤੇ ਵੀ ਭਾਵੇਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਚੁਣੀਆਂ ਜਾਂਦੀਆਂ ਨੇ ਤੇ ਸਿੱਖ ਹੀ ਤੈਅ ਕਰਦੇ ਨੇ ਕਿ ਸਾਡਾ ਪ੍ਰਬੰਧ ਕਿਹਦੇ ਹੱਥ 'ਚ ਜਾਣਾ ਹੈ, ਸੁਖਬੀਰ ਸਿੰਘ ਬਾਦਲ ਵਾਲੇ ਪਾਸੇ ਜਾਣਾ ਹੈ ਜਾਂ ਕਿਸੇ ਹੋਰ ਸੰਸਥਾ ਜਾਂ ਪਾਰਟੀ ਜਾਂ ਕੋਈ panthak ਪਾਰਟੀ ਜਾਂ ਧਾਰਮਿਕ ਪਾਰਟੀ ਜਾਂ ਧਾਰਮਿਕ ਸੰਸਥਾ ਨੂੰ ਉਹਨਾਂ ਨੇ ਵੋਟਾਂ ਪਾਉਣੀਆਂ ਨੇ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਵੋਟਾਂ 'ਚ ਦਿੱਲੀ ਦੇ ਸਿੱਖ ਵੋਟ ਪਾਉਂਦੇ ਨੇ। ਅੱਜ ਤਾਂ ਸਰਨਾ ਸਾਹਿਬ ਸੁਖਬੀਰ ਬਾਦਲ ਦੇ ਨਾਲ ਨੇ ਨਾ। 2010 ਤੋਂ 12 ਦੇ ਦਰਮਿਆਨ ਮੇਰਾ ਖਿਆਲ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਜਦੋਂ ਵੋਟਾਂ ਪਈਆਂ ਦਿੱਲੀ, ਉਹਨਾਂ ਦਿਨਾਂ ਦੇ ਵਿੱਚ ਮੈਂ ਦਿੱਲੀ ਗਰਾਊਂਡ ਤੇ ਰਿਪੋਰਟਿੰਗ ਕਰਦਾ ਸੀ ਕਿਸੇ ਕੌਮੀ ਚੈਨਲ ਦੇ ਲਈ, ਤੇ ਉਦੋਂ ਜਿਹੜਾ ਪ੍ਰਬੰਧ ਸੀ ਉੱਥੇ ਇੱਕ ਦੂਜੇ ਦੇ ਖਿਲਾਫ ਲੜ ਰਹੇ ਸੀ। ਸੁਖਬੀਰ ਸਿੰਘ ਬਾਦਲ ਉਹਨਾਂ ਦੇ ਖਿਲਾਫ ਸੀ ਪਰਮਜੀਤ ਸਿੰਘ ਸਰਨਾ ਉਹਨਾਂ ਦਾ ਜਿਹੜਾ akali ਧੜਾ ਹੈ, akali dal ਹੈ। ਇਹਦਾ ਮਤਲਬ ਹੈ ਜੇ ਅੱਜ ਉੱਥੇ ਸਰਨਾ ਸਾਹਿਬ ਕੋਲੇ ਪ੍ਰਬੰਧ ਨਹੀਂ ਤੇ ਫਿਰ ਉਹ ਦਿੱਲੀ ਦੀ ਬੀਜੇਪੀ ਦਾ ਕਬਜ਼ਾ ਹੋ ਗਿਆ, ਤੇ ਜਦੋਂ ਸਰਨਾ ਸਾਹਿਬ ਦੇ ਹੱਥ 'ਚ ਪ੍ਰਬੰਧ ਸੀ ਉਦੋਂ ਸੁਖਬੀਰ ਬਾਦਲ ਸਰਨਾ ਸਾਹਿਬ ਉਹਨਾਂ ਦੇ ਖਿਲਾਫ ਸੀ। ਇਹਦਾ ਮਤਲਬ ਕੀ ਸਮਝਿਆ ਜਾਵੇ? ਹੁਣ ਸੁਖਬੀਰ ਬਾਦਲ ਦਾ ਇੱਕ ਵਾਰੀ ਭਾਸ਼ਣ ਸੁਣ ਲਈਏ। ਇਹਦਾ ਮਤਲਬ ਹੈ ਸੁਖਬੀਰ ਸਿੰਘ ਬਾਦਲ ਹੁਣ ਬੀਜੇਪੀ, ਕਿਉਂਕਿ ਬੀਜੇਪੀ ਨੇ ਵੀ ਵੱਖਰੀ panthak ਸਟੇਜ ਲਾ ਲਈ ਔਰ ਸਾਫ਼ ਹੋ ਗਿਆ ਕਿ ਬੀਜੇਪੀ ਸੁਖਬੀਰ ਬਾਦਲ ਨਾਲ ਸਮਝੌਤਾ ਨਹੀਂ ਕਰਦੀ, ਇਹ ਗੱਲ ਸਾਫ਼ ਹੋ ਗਈ। ਔਰ ਮੈਂ ਅੱਗੇ ਵੀ ਕਹਿਣਾ, ਜਦੋਂ ਧਾਮੀ ਸਾਹਿਬ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੁਖਬੀਰ ਬਾਦਲ ਲਗਾਤਾਰ ਕਹਿ ਰਹੇ ਨੇ ਕਿ ਬੀਜੇਪੀ ਡੇਰਾ ਮੁਖੀ ਨੂੰ ਪੈਰੋਲ ਦੇ ਰਹੀ ਹੈ ਤੇ ਅਸੀਂ ਵਿਰੋਧ ਕਰਦੇ ਹਾਂ ਡੇਰਾ ਮੁਖੀ ਦਾ, ਅਸੀਂ ਹਰਿਆਣੇ ਸਰਕਾਰ ਦਾ ਵਿਰੋਧ ਕਰਦੇ ਹਾਂ, ਬੀਜੇਪੀ ਦਾ ਵਿਰੋਧ ਕਰਦੇ ਹਾਂ, ਤੇ ਫਿਰ ਸਮਝੌਤਾ ਕਰਨਾ ਵੀ ਕਿਉਂ ਹੈ shiromani akali dal ਨੇ? ਔਰ shiromani akali dal ਦੇ ਕਈ ਲੀਡਰ, shiromani akali dal ਦੇ ਕੁਝ ਲੀਡਰ ਸਮੇਤ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਧਾਮੀ ਇਹ ਵਿਰੋਧ ਕਰਦੇ ਨੇ ਕਿ ਡੇਰਾ ਮੁਖੀ ਨੂੰ ਪੈਰੋਲ ਕਿਉਂ ਮਿਲ ਰਹੀ ਹੈ, haryana ਦੀ ਸਰਕਾਰ ਜਾਣਬੁੱਝ ਕੇ ਕਰ ਰਹੀ ਹੈ, ਧੱਕਾ ਹੋ ਰਿਹਾ ਹੈ। ਤੇ ਸੁਖਬੀਰ ਬਾਦਲ ਦੇ ਇੱਕ ਹੋਰ ਨੇੜੇ ਦੇ ਸਾਥੀ ਨੇ ਕਈ, ਉਹ ਗੁਣਗਾਨ ਕਰਦੇ ਆ ਭਾਰਤੀ ਜਨਤਾ ਪਾਰਟੀ ਨਾਲ ਵੀ ਜੇ ਸਾਡਾ ਸਮਝੌਤਾ ਹੋ ਜੇ ਸਾਡੀ ਸਰਕਾਰ ਬਣ ਜੂ। ਮਤਲਬ ਇਹ ਦੋਹਰੀ ਨੀਤੀ shiromani akali dal ਦੀ ਲੀਡਰਸ਼ਿਪ ਦੀ। ਹੁਣ ਸੁਖਬੀਰ ਬੋਲਣ ਲੱਗਿਆ ਬੀਜੇਪੀ ਦੇ ਖਿਲਾਫ ਨਾਂ ਲੈ ਕੇ।
ਕਿਉਂਕਿ ਹੁਣ ਸੁਖਬੀਰ ਨੂੰ ਪਤਾ ਲੱਗ ਗਿਆ ਕਿ ਬੀਜੇਪੀ ਵਾਲਿਆਂ ਨੇ ਹੱਥ ਖਿੱਚ ਲਏ, ਉਹ ਸਮਝੌਤੇ ਤੇ ਨਹੀਂ ਆਉਂਦੇ 27 ਦੀਆਂ ਚੋਣਾਂ 'ਚ ਵਿਧਾਨ ਸਭਾ ਦੇ। ਪਰ ਮੈਂ ਤਾਂ ਕਹਿੰਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, akali dal ਦੇ ਉਹਨਾਂ ਲੀਡਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦ ਲੈਣਾ ਚਾਹੀਦਾ ਜਿਹੜੇ ਵਕਾਲਤ ਕਰਦੇ ਨੇ ਕਿ ਬੀਜੇਪੀ ਨਾਲ ਸਮਝੌਤਾ ਹੋਵੇ shiromani akali dal ਦਾ। ਭਾਈ, ਇੱਕ ਪਾਸੇ ਤੁਸੀਂ ਨਿੰਦਦੇ ਹੋ ਕਿ ਉਹ ਡੇਰਾ ਮੁਖੀ ਨੂੰ ਪੈਰੋਲ ਦਿੰਦੇ ਆ, ਇੱਕ ਪਾਸੇ ਤੁਹਾਡੇ ਲੀਡਰ ਕਹਿ ਰਹੇ ਨੇ ਕਿ ਬੀਜੇਪੀ ਨਾਲ ਸਮਝੌਤਾ ਕੀਤੇ ਬਿਨਾਂ ਸਾਡੀ ਸਰਕਾਰ ਨਹੀਂ ਬਣਨੀ, ਸਾਨੂੰ ਸਮਝੌਤਾ ਕਰਨਾ ਚਾਹੀਦਾ। ਸੋ akali dal panthak ਏਜੰਡੇ ਤੋਂ ਲਾਂਭੇ ਹੋ ਚੁੱਕਿਆ। ਔਰ ਭਗਵੰਤ ਮਾਨ ਤੇ ਇਲਜ਼ਾਮ ਲਾਉਂਦੇ ਸੀ ਵੀ ਉਹ ਧਰਮ ਦੀ ਸਿਆਸਤ ਕਰਦਾ ਹੈ ਤੇ 328 ਪਵਿੱਤਰ ਸਰੂਪਾਂ ਦੇ ਮਾਮਲੇ ਤੇ ਸੁਖਬੀਰ ਨੂੰ ਸਿੱਟ ਗ੍ਰਿਫਤਾਰ ਕਰੂਗੀ, ਇਸ ਕਰਕੇ ਸਤਿੰਦਰ ਕੋਹਲੀ ਨੂੰ ਚੱਕਿਆ ਤੇ ਆ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। giani harpreet singh ਦਾ ਬਿਆਨ ਵੀ ਸੁਣਾਉਣਾ ਹੈ, ਮੈਂ ਪਹਿਲੇ ਸਵਾਲ 'ਚ ਰਹਿ ਗਿਆ ਸੀ, ਕਿਉਂਕਿ ਸਿੱਟ giani harpreet singh ਦੇ ਘਰੇ ਵੀ ਜਾਣਕਾਰੀ ਲੈਣ ਲਈ ਪਹੁੰਚੀ ਹੈ, ਪੁੱਛਗਿੱਛ ਕਰਨ ਲਈ ਨਹੀਂ, ਜਾਣਕਾਰੀ ਲੈਣ ਲਈ ਪਹੁੰਚੀ ਹੈ 328 ਪਵਿੱਤਰ ਸਰੂਪਾਂ ਦੇ ਮਾਮਲੇ ਦੇ ਵਿੱਚ। ਪਰ ਉਸ ਤੋਂ ਪਹਿਲਾਂ ਸੁਖਬੀਰ ਬਾਦਲ ਦਾ ਮਾਘੀ ਕਾਨਫਰੰਸ ਦਾ ਬਿਆਨ ਸੁਣ ਲਈਏ।
ਤੁਸੀਂ ਆਪਣੀ ਫੌਜ ਕਮਜ਼ੋਰ ਕਰ ਲਈ ਝਾੜੂ ਵਾਲਿਆਂ ਦੇ ਕਹਿਣ ਤੇ, ਕਾਂਗਰਸੀਆਂ ਦੇ ਕਹਿਣ ਤੇ, ਤੇ ਅੱਜ ਦੇਖੋ ਤੁਹਾਡੇ ਤੇ ਕਬਜ਼ਾ ਹੋ ਗਿਆ, ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਹੋ ਗਿਆ। ਤਖਤ ਹਜ਼ੂਰ ਸਾਹਿਬ, ਆਪਾਂ ਸਾਰੇ ਉੱਥੇ ਮੱਥਾ ਟੇਕਣ ਜਾਂਦੇ ਆ। ਪਹਿਲੇ ਸਿੱਖ ਕੌਮ ਦੀ ਮੈਨੇਜਮੈਂਟ ਸੀ ਉੱਥੇ, ਉਹ ਤੋਂ ਖੋਹ ਲਿਆ। ਅੱਜ ਮਹਾਰਾਸ਼ਟਰ ਸਰਕਾਰ ਚਲਾ ਰਹੀ ਹੈ। ਦੇਖੋ ਬਿੱਟੂ ਵਰਗੇ ਜਿਨ੍ਹਾਂ ਨੇ ਉਹਦੇ ਬੇਅੰਤ ਸਿੰਘ ਨੇ ਕੀ ਆਪਣੇ ਨੌਜਵਾਨਾਂ ਤੇ ਕੀ ਕੀ ਕੀਤਾ, ਅੱਜ ਉੱਥੇ ਉਹਨੂੰ ਸਰੋਪਾ ਦਿੱਤਾ ਜਾ ਰਿਹਾ ਹੈ, ਪਤਿਤ ਨੂੰ ਸਰੋਪਾ ਦਿੱਤਾ ਜਾ ਰਿਹਾ ਹੈ, ਜਿਹੜਾ ਅੱਜ ਤੱਕ ਤਖਤਾਂ ਤੇ ਨਹੀਂ ਅਸੂਲ ਹੈ, ਨਹੀਂ ਹੋ ਸਕਦਾ। ਤਖਤ ਪਟਨਾ ਸਾਹਿਬ ਤੇ ਅੱਜ ਬਿਹਾਰ ਸਰਕਾਰ ਨੇ ਕਬਜ਼ਾ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਸਰਕਾਰ ਨੇ ਕਬਜ਼ਾ ਕਰ ਲਿਆ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਬਜ਼ੁਰਗਾਂ ਨੇ ਪਾਈ, ਖਾਲਸਾ ਪੰਥ ਦਾ ਪਾਰਲੀਮੈਂਟ ਹੈ, ਉਹਨੂੰ ਤੋੜ ਦਿੱਤਾ ਤੇ ਹਰਿਆਣੇ ਨੂੰ ਅਲੱਗ ਕਰ ਦਿੱਤਾ। ਅੱਜ ਹਰਿਆਣੇ 'ਚ ਤੁਸੀਂ ਦੇਖੋ ਕੀ ਹੋ ਰਿਹਾ ਹੈ। ਹਰਿਆਣੇ ਦੀ ਸਰਕਾਰ, ਚੀਫ ਮਿਨਿਸਟਰ ਦੇ ਘਰੇ ਫੈਸਲਾ ਹੁੰਦਾ ਹੈ ਕਿ haryana ਗੁਰਦੁਆਰਾ ਪ੍ਰਬੰਧਕ ਕਮੇਟੀ ਕਿਵੇਂ ਚੱਲੂਗੀ। ਸਿੱਖ ਸੰਗਤ ਤੋਂ ਨਹੀਂ ਪੁੱਛਦੇ। ਆਹ ਤਾਂ ਤੁਹਾਡੇ ਐਸਜੀਪੀਸੀ ਤੇ ਵੀ ਹਮਲਾ ਕਬਜ਼ਾ ਕਰਨ ਲੱਗੇ ਸੀ, ਨਿਸ਼ਾਨਾ ਇੱਕੋ ਇੱਕ ਸੀ। ਇਹਨਾਂ ਨੂੰ ਪਤਾ ਦਿੱਲੀ ਵਾਲੀ ਏਜੰਸੀਆਂ ਨੂੰ ਤੇ ਪਾਰਟੀਆਂ ਨੂੰ ਕਿ ਸਿੱਖ ਪੰਥ ਨੂੰ ਸ਼ਕਤੀ ਗੁਰੂ ਘਰਾਂ ਤੋਂ ਮਿਲਦੀ ਹੈ, ਗੁਰੂ ਘਰਾਂ ਤੋਂ ਆਸ਼ੀਰਵਾਦ ਲੈ ਕੇ ਆ ਕੌਮ ਚੱਲਦੀ ਹੈ। ਫਿਰ ਫੈਸਲਾ ਕਰ ਲੈਣਾ ਕਿ ਗੁਰੂ ਘਰਾਂ ਤੇ ਹੀ ਕੰਟਰੋਲ ਕਰ ਲਓ। ਆ ਜਿਹੜਾ ਮੇਰੇ ਤੇ shiromani akali dal ਤੇ ਆ ਸਾਲ ਹਫਤਾ ਹਮਲਾ ਕੀ ਕੀਤਾ ਗਿਆ, ਆ ਇੱਕ ਹਮਲਾ ਸੀ ਕਿ ਬਾਦਲ ਪਰਿਵਾਰ, ਸੁਖਬੀਰ ਸਿੰਘ ਬਾਦਲ ਤੇ akali dal ਨੂੰ ਖਤਮ ਕੀਤਾ ਜਾਏ।
ਤਖਤ ਸਾਹਿਬ ਦੇ ਪੁਰਾਣੇ ਜਥੇਦਾਰ ਸਾਹਿਬ ਨੂੰ ਉਹਨਾਂ ਨੇ ਆਪਣੇ harpreet ਨੂੰ ਕੰਟਰੋਲ 'ਚ ਕਰਕੇ, ਮਤਲਬ ਕੀ ਸੀ ਕਿ ਲੀਡਰਸ਼ਿਪ ਖਤਮ ਕਰ ਦਿਓ, ਫਿਰ ਅਸੀਂ ਕਬਜ਼ਾ ਕਰ ਲਾਂਗੇ।
ਸੋ ਇੱਕ ਤਰੀਕੇ ਨਾਲ ਜੋ ਕੁਝ ਵਾਪਰਿਆ ਸੁਖਬੀਰ ਬਾਦਲ ਨਾਲ, ਪੁਰਾਣੇ ਜਥੇਦਾਰ ਸਾਹਿਬਾਨਾਂ ਵੱਲੋਂ ਜਿਹੜੇ ਫੈਸਲੇ ਕੀਤੇ ਗਏ, ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਬਾਰ-ਬਾਰ ਨਾਖੁਸ਼ੀ ਪ੍ਰਗਟ ਕਰਦੇ ਨੇ ਕਿ ਤਖਤ ਸਾਹਿਬਾਨਾਂ ਤੇ ਕਬਜ਼ੇ ਕੀਤੇ ਗਏ। ਹੁਣ ਤੁਸੀਂ ਵੇਖੋ, ਸੁਖਬੀਰ ਸਿੰਘ ਬਾਦਲ ਹਰ ਚੀਜ਼ ਦੇ ਪਿੱਛੇ ਵਿਰੋਧੀਆਂ ਦੀ ਸਾਜ਼ਿਸ਼ ਦੱਸ ਰਿਹਾ। ਔਰ ਹਰਸਿਮਰਤ ਕੌਰ ਬਾਦਲ ਨੇ ਬਿਆਨ ਥੋੜੇ ਦਿਨ ਪਹਿਲਾਂ ਦਿੱਤਾ, 3-4 ਦਿਨ ਪਹਿਲਾਂ, ਕਿ ਸੁਖਬੀਰ ਸਿੰਘ ਬਾਦਲ ਤੇ ਝੂਠਾ ਪਰਚਾ ਦਰਜ ਕੀਤਾ ਜਾ ਸਕਦਾ ਹੈ। ਸਤਿੰਦਰ ਕੋਹਲੀ ਨੂੰ ਗ੍ਰਿਫਤਾਰ ਕੀਤੇ ਜਾਣ ਦਾ ਵਿਰੋਧ ਕੀਤਾ ਗਿਆ। giani harpreet singh ਜਿਹੜੇ ਜਥੇਦਾਰ ਸੀ, 328 ਸਰੂਪਾਂ ਦੇ ਮਾਮਲੇ ਦੇ ਵਿੱਚ ਜਿਹੜਾ ਪੜਤਾਲੀਆ ਕਮਿਸ਼ਨ ਬਣਿਆ ਸੀ, ਈਸ਼ਰ ਸਿੰਘ ਹੁਣੇ ਜਿਹੜੇ ਸੀਨੀਅਰ ਵਕੀਲ ਨੇ ਜਿਹੜੀ ਰਿਪੋਰਟ ਦਿੱਤੀ, giani harpreet singh ਨੇ ਵੀ ਉਹਦਾ ਖੁਲਾਸਾ ਕੀਤਾ। ਅੱਜ ਸਿੱਟ ਉਹਨਾਂ ਕੋਲੋਂ ਜਾਣਕਾਰੀ ਲੈਣ ਗਈ ਹੈ। ਅਗਰ ਤਾਂ ਸਿੱਟ giani harpreet singh ਤੋਂ ਜਾਣਕਾਰੀ ਲੈਂਦੀ ਹੈ, ਮੈਨੂੰ ਲੱਗਦਾ ਜਿਹੜੇ ਪਵਿੱਤਰ ਸਰੂਪਾਂ ਬਾਰੇ ਜਾਣਕਾਰੀ ਮਿਲੀ ਹੈ, giani harpreet singh ਤੋਂ ਸਿੱਟ ਪੁੱਛ ਰਹੀ ਹੋਣੀ ਹੈ ਕਿ ਇਹਨਾਂ ਦੀ ਪਰੰਪਰਾ ਮਰਿਆਦਾ ਕੀ ਹੈ, ਇਹਨਾਂ ਦਾ ਵੈਰੀਫਿਕੇਸ਼ਨ ਦਾ ਪ੍ਰੋਸੈਸ ਕੀ ਹੋਣਾ ਚਾਹੀਦਾ ਹੈ, ਕਿਵੇਂ ਹੋਰ ਇਹਦੇ ਨਾਲ ਸੰਬੰਧਿਤ ਜਾਣਕਾਰੀਆਂ ਜਾਂ ਰਿਕਾਰਡ ਹੈ ਉਹਦੇ ਬਾਰੇ ਅਸੀਂ ਜਾਣਕਾਰੀ ਹਾਸਲ ਕਰ ਸਕਦੇ ਹਾਂ। ਇਹ ਵੀ ਹੋ ਸਕਦਾ ਹੈ ਕਿ giani harpreet singh ਦਾ ਬਿਆਨ ਵੀ ਦਰਜ ਕਰੇ ਸਿੱਟ। ਅਗਰ giani harpreet singh ਦਾ ਬਿਆਨ ਦਰਜ ਕਰਦੀ ਹੈ ਸਿੱਟ, ਤੇ giani harpreet singh ਵੱਲੋਂ ਕਹੀ ਗਈ ਇੱਕ ਇੱਕ ਗੱਲ ਬਹੁਤ ਪਾਇਦਾਰ ਹੋ ਜਾਣੀ ਹੈ। giani harpreet singh ਨੇ ਕੁਝ ਦਿਨ ਪਹਿਲਾਂ ਆਪਣਾ ਇੱਕ ਬਿਆਨ ਦਿੱਤਾ ਸੀ ਪ੍ਰੈਸ ਕਾਨਫਰੰਸ, ਉਹ ਸੁਣ ਲਈਏ। ਉਹ 328 ਸਰੂਪਾਂ ਦੇ ਮਾਮਲੇ ਦੇ ਵਿੱਚ ਬਹੁਤ ਵੱਡੀ ਗੱਲ giani harpreet singh ਨੇ ਵੀ ਕਹੀ ਸੀ। ਮੈਂ ਇੱਕ ਵਾਰੀ ਫੇਰ ਉਸ ਤੋਂ ਬਾਅਦ ਸੁਖਬੀਰ ਬਾਦਲ ਦੇ ਬਿਆਨਾਂ ਤੇ ਆਉਂਗਾ।
ਮੈਂ ਇਸ ਜਾਂਚ ਦੇ ਨਾਲ ਜੁੜਿਆ, ਮੈਨੂੰ ਕਈ ਦਿਨਾਂ ਤੋਂ ਫੋਨ ਵੀ ਆ ਰਹੇ ਸੀ ਕਿ ਤੁਹਾਨੂੰ ਬੋਲਣਾ ਚਾਹੀਦਾ। ਅਸੀਂ ਇਹ ਜਾਂਚ ਕਰਵਾਈ ਸੀ ਅਕਾਲ ਤਖਤ ਸਾਹਿਬ ਵੱਲੋਂ, ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਵੇਲੇ ਇੱਕ ਫੈਸਲਾ ਕੀਤਾ ਸੀ ਕਿ ਜਿਹੜੇ ਵੀ ਦੋਸ਼ੀ ਪਾਏ ਜਾਣਗੇ, ਅਸੀਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਵਾਂਗੇ। ਤੇ ਜਦੋਂ ਜਾਂਚ ਜਿਹੜੀ ਹੈ ਉਹ ਮੁਕੰਮਲ ਹੋ ਗਈ ਤੇ ਦੋਸ਼ੀਆਂ ਦੇ ਨਾਂ ਸਾਹਮਣੇ ਆ ਗਏ, ਤੇ ਤੁਹਾਨੂੰ ਪਤਾ ਹੀ ਹੋਵੇਗਾ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਾਰ ਯੂ ਟਰਨ ਜਿਹੜਾ ਫੈਸਲਾ ਲੈਂਦਿਆਂ ਇਹ ਕਹਿਤਾ ਕਿ ਇਹ ਕਾਰਵਾਈ ਜਿਹੜੀ ਹੈ ਉਹ ਕਾਨੂੰਨੀ ਅਸੀਂ ਨਹੀਂ ਕਰਵਾਵਾਂਗੇ। ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਹੀ ਸਤਿੰਦਰ ਸਿੰਘ ਕੋਹਲੀ ਸੀ। ਜੇ ਜਾਂ ਦੋਸ਼ੀਆਂ ਦੇ ਵਿੱਚ ਸਤਿੰਦਰ ਸਿੰਘ ਕੋਹਲੀ ਦਾ ਨਾਮ ਨਾ ਆਉਂਦਾ ਤੇ ਮੈਨੂੰ ਲੱਗਦਾ ਕਿ ਕਾਨੂੰਨੀ ਕਾਰਵਾਈ ਉਦੋਂ ਹੀ ਹੋ ਜਾਣੀ ਸੀ, shiromani ਕਮੇਟੀ ਵੱਲੋਂ ਨੇ ਕਰ ਦੇਣੀ ਸੀ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਤਿੰਦਰ ਸਿੰਘ ਕੋਹਲੀ ਨੂੰ ਬਚਾਉਣ ਦੇ ਲਈ ਹੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਰੋਕੀ ਸੀ। ਇਹ ਇੱਕ ਸੱਚ ਹੈ।
ਪ੍ਰਧਾਨ ਸਾਹਿਬ, ਤੁਸੀਂ ਤਾਂ ਉਦੋਂ ਜਥੇਦਾਰ ਸੀਗੇ, ਫਿਰ ਤੁਸੀਂ ਕਿਉਂ ਨਹੀਂ ਕੋਈ ਸਟੈਪ ਕੀਤਾ?
ਨਹੀਂ, ਅਸੀਂ ਤਾਂ ਲਿਖ ਕੇ ਦਿੱਤਾ ਸੀ ਨਾ। ਅਸੀਂ ਰਿਪੋਰਟ ਦੇ ਨਾਲ ਦੋਸ਼ੀਆਂ ਦੇ ਨਾਮ ਮੈਂਸ਼ਨ ਕਰਕੇ ਅਸੀਂ shiromani ਕਮੇਟੀ ਨੂੰ ਲਿਖ ਕੇ ਦਿੱਤਾ ਸੀ ਕਿ ਯੋਗ ਕਾਰਵਾਈ ਜਿਹੜੀ ਹੈ ਇਹਨਾਂ ਤੇ ਤੁਸੀਂ ਕਰੋ, ਤੇ ਯੋਗ ਕਾਰਵਾਈ ਜਿਹੜੀ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨੀ ਬਣਦੀ ਸੀ। ਤੇ ਜਦੋਂ ਸਤਿੰਦਰ ਸਿੰਘ ਕੋਹਲੀ ਦਾ ਨਾਮ ਉਸ ਰਿਪੋਰਟ ਦੇ ਵਿੱਚ ਆ ਗਿਆ, ਹੁਣ ਸਤਿੰਦਰ ਸਿੰਘ ਕੋਹਲੀ ਕੌਣ ਸੀ? ਸਤਿੰਦਰ ਸਿੰਘ ਕੋਹਲੀ ਜਿਹੜਾ ਹੈ ਉੱਥੇ ਇੱਕ ਰੱਖਿਆ ਹੋਇਆ ਸੀ ਇਹਨਾਂ ਨੇ ਸੀਏ, 10 ਕਰੋੜ ਰੁਪਈਆ ਜਿਹੜਾ ਉਹਨੂੰ ਇਹ ਦਿੰਦੇ ਸੀ।
ਤੇ ਅਸੀਂ ਇਹ ਕਿਹਾ ਕਿ ਇਹਨੇ ਕੰਮ ਮੁਕੰਮਲ ਨਹੀਂ ਕੀਤਾ, 25% ਕੰਮ ਕੀਤਾ ਇਹਨੇ। ਕੰਮ ਮੁਕੰਮਲ ਕਿਉਂ ਨਹੀਂ ਕੀਤਾ? ਇਸ ਸਤਿੰਦਰ ਸਿੰਘ ਦਾ ਇੱਕ ਕੰਮ ਬਣਦਾ ਸੀ, ਇਹ ਡਿਊਟੀ ਬਣਦੀ ਸੀ ਕਿ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਲੈਜ਼ਰਾਂ ਦੇ ਵਿੱਚ ਜਿੱਥੇ ਐਂਟਰੀ ਦਰਜ ਹੁੰਦੀ ਹੈ, ਉਹਨੂੰ ਚੈੱਕ ਕਰਦੇ ਤੇ ਫਿਜ਼ੀਕਲ ਜਿਹੜੀ ਹੈ ਉਹ ਇਨਸਪੈਕਸ਼ਨ ਵੀ ਕਰਦੇ। ਜੇ ਗੁਰਦੁਆਰਿਆਂ ਦੇ ਵਿੱਚ ਮਿਰਚਾਂ ਦੀ ਇਨਸਪੈਕਸ਼ਨ ਕੀਤੀ ਜਾ ਸਕਦੀ।
ਸੋ giani harpreet singh ਉਹਨਾਂ ਨੇ ਕਿਤੇ ਨਾ ਕਿਤੇ ਜਿਹੜੇ ਆਡਿਟ ਕੀਤੇ ਜਾ ਰਹੇ ਸੀ, ਉਹਨਾਂ ਦੇ ਉੱਤੇ ਵੀ ਸਵਾਲ ਖੜੇ ਕੀਤੇ ਨੇ। ਔਰ giani harpreet singh ਉਹਨਾਂ ਦਾ ਬਿਆਨ ਬਹੁਤ ਮਹੱਤਵਪੂਰਨ ਹੈ। ਔਰ giani harpreet singh ਕਹਿੰਦੇ, ਸ਼ਰੇਆਮ ਕਹਿੰਦੇ ਨੇ ਕਿ ਸਤਿੰਦਰ ਕੋਹਲੀ ਨੂੰ ਬਚਾਉਣ ਲਈ ਉਸ ਵੇਲੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਾਨੂੰਨੀ ਕਾਰਵਾਈ ਨਹੀਂ ਕੀਤੀ। ਸੋ ਹੁਣ ਜਦੋਂ ਭਗਵੰਤ ਮਾਨ ਨੇ FIR ਦਰਜ ਕੀਤੀ, ਭਾਵੇਂ ਮੰਗ ਸਿੱਖ ਸਦਭਾਵਨਾ ਦਲ ਦੀ ਸੀ, ਭਾਵੇਂ ਮੰਗ ਉਹਨਾਂ ਸਿੱਖ ਆਗੂਆਂ ਦੀ ਸੀ, ਸਿੱਖ ਸੰਸਥਾਵਾਂ ਦੀ ਸੀ ਜਿਹੜੇ ਲਗਾਤਾਰ 328 ਪਵਿੱਤਰ ਸਰੂਪਾਂ ਦੇ ਮਾਮਲੇ 'ਚ ਇਨਸਾਫ ਦੀ ਲੜਾਈ ਲੜ ਰਹੇ ਸੀ, ਭਾਵੇਂ ਜੁਝਾਰ ਟਾਈਮਜ਼ ਅਖਬਾਰ ਉਹਨਾਂ ਦੇ ਸੰਪਾਦਕ ਸਰਦਾਰ ਬਲਵਿੰਦਰ ਸਿੰਘ ਦੀ ਸੀ, ਉਹਨਾਂ ਨੇ ਬੜਾ ਸੰਘਰਸ਼ ਕੀਤਾ, ਕਈ ਵਾਰ ਸੰਪਾਦਕੀ ਲਿਖੀ, ਬੜੀ ਪ੍ਰਮੁੱਖਤਾ ਦੇ ਨਾਲ ਇਸ ਮੁੱਦੇ ਨੂੰ ਉਹਨਾਂ ਨੇ ਉਭਾਰਿਆ ਕਿ 328 ਪਵਿੱਤਰ ਸਰੂਪਾਂ ਦੇ ਮਾਮਲੇ ਦੇ ਵਿੱਚ ਇਨਸਾਫ ਮਿਲੇ। ਸੋ ਮੈਨੂੰ ਲੱਗਦਾ ਅੱਜ ਕਿਤੇ ਨਾ ਕਿਤੇ ਸਿੱਖ ਸੰਗਤਾਂ ਇਹ ਤਮਾਮ, ਭਾਵੇਂ ਜਿਹੜੇ ਸਿੱਖ ਸਦਭਾਵਨਾ ਦਲ ਦੇ ਭਾਈ ਵਡਾਲਾ ਨੇ, ਬਲਦੇਵ ਸਿੰਘ ਵਡਾਲਾ ਨੇ, ਜਾਂ ਜੁਝਾਰ ਟਾਈਮਜ਼ ਦੇ ਸੰਪਾਦਕ ਬਲਵਿੰਦਰ ਸਿੰਘ ਨੇ, ਇਹ ਕਿਤੇ ਨਾ ਕਿਤੇ ਸ਼ੁਰੂਆਤੀ ਜਿਹੜੀ ਜਾਣਕਾਰੀ ਮਿਲੀ ਹੈ ਪੰਜਾਬ ਦੀ ਸਰਕਾਰ ਨੇ ਦਿੱਤੀ ਹੈ, ਉਹਦੇ ਤੋਂ ਸੰਤੁਸ਼ਟ ਹੋਣਗੇ। ਔਰ ਇਹ ਮਾਮਲਾ ਅੱਜ giani harpreet singh ਕੀ ਜਾਣਕਾਰੀ ਦਿੰਦੇ ਨੇ, ਕੀ ਸੇਧ ਦਿੰਦੇ ਨੇ, ਕੀ ਉਹਨਾਂ ਦੇ ਬਿਆਨ ਵੀ ਦਰਜ ਹੁੰਦੇ ਨੇ, ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਹੈ ਇਹ ਹੋਰ ਅੱਗੇ ਵਧੇਗਾ। ਹੁਣ ਮੈਂ ਸੁਖਬੀਰ ਦੀ ਗੱਲ ਨਾਲ ਜੋੜ ਲਾਂ। ਹੁਣ ਸੁਖਬੀਰ ਸਿੰਘ ਬਾਦਲ ਬੇਅੰਤ ਸਿੰਘ ਦਾ ਫੇਰ ਜ਼ਿਕਰ ਕਰਦੇ ਨੇ, ਬਿੱਟੂ ਦੇ ਸਬੰਧ 'ਚ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ, ਮੈਨੂੰ ਲੱਗਦਾ ਇਹ ਵਿਸ਼ਾ ਸਿੱਖ ਵਿਦਵਾਨ ਇਹਦੇ ਤੇ ਜ਼ਿਆਦਾ ਸਪਸ਼ਟਤਾ ਦੇ ਸਕਦੇ ਨੇ, ਸਿੱਖ ਬੁੱਧੀਜੀਵੀ, ਸਿੱਖ ਵਿਦਵਾਨ। ਜਿੱਦਾਂ ਹੀ ਉਹਨਾਂ ਦੀ ਕੋਈ ਗੱਲ ਆਊਗੀ ਬਿੱਟੂ ਦੇ ਸਬੰਧ ਦੇ ਵਿੱਚ, ਮੈਂ ਜ਼ਰੂਰ ਅੱਗੇ ਗੱਲ ਵਧਾਊਂਗਾ। ਪਰ ਦੇਖੋ, ਸੁਖਬੀਰ ਬਾਦਲ ਬੇਅੰਤ ਸਿੰਘ ਨੇ ਜੋ ਕੁਝ ਕੀਤਾ ਉਹਦਾ ਜ਼ਿਕਰ ਕਰ ਰਹੇ ਸੀ, ਤੇ ਬੇਅੰਤ ਸਿੰਘ ਦੇ ਜਿਹੜੇ ਨਾਲ ਅਫਸਰ ਸੀ ਉਸ ਵੇਲੇ, ਭਾਵੇਂ ਸੁਮੇਧ ਸਿੰਘ ਸੈਣੀ ਸੀ, ਭਾਵੇਂ ਇਜ਼ਹਾਰ ਆਲਮ ਸੀ, ਇਹ ਵੀ ਦੱਸ ਦੇਣ ਸੁਖਬੀਰ ਸਿੰਘ ਬਾਦਲ ਵੀ ਸਾਡੇ ਰਾਜ 'ਚ ਉਹੀ ਅਫਸਰ ਜਿਨ੍ਹਾਂ ਤੇ ਸਵਾਲ ਸੀ ਅਸੀਂ ਡੀਜੀਪੀ ਲਾ ਕੇ ਰੱਖੇ, ਉਹੀ ਅਫਸਰ ਜਿਨ੍ਹਾਂ ਤੇ ਸਵਾਲ ਸੀ ਅਸੀਂ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਤੇ ਪੋਲੀਟੀਕਲ ਪਾਰਟੀ 'ਚ ਵੀ ਉਹਨਾਂ ਦੀ ਕਿਤੇ ਨਾ ਕਿਤੇ ਸ਼ਮੂਲੀਅਤ ਕਰਾਈ ਉਹਨਾਂ ਦੇ ਰਿਸ਼ਤੇਦਾਰਾਂ ਦੀ ਜਾਂ ਨੇੜਲਿਆਂ ਦੀ। ਸੋ ਸੁਖਬੀਰ ਸਿੰਘ ਬਾਦਲ ਤੇ ਸਵਾਲ ਖਤਮ ਨਹੀਂ ਹੁੰਦੇ। ਅੱਜ ਵੀ ਜੇ ਸੁਖਬੀਰ ਬਾਦਲ ਦਾ ਭਾਸ਼ਣ ਸੁਣ ਲਈਏ, ਪੰਜਾਬ ਦੀ politics ਦੇ ਵਿੱਚ shiromani akali dal panthak ਏਜੰਡੇ ਤੇ ਜਦ ਤੱਕ ਨਹੀਂ ਮੁੜਦਾ, ਜਦੋਂ ਤੱਕ ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ shiromani akali dal ਦੇ, ਉਹਨਾਂ ਦੇ ਵਿੱਚੋਂ ਲੋਕਾਂ ਨੂੰ ਇੱਕ ਜੁਝਾਰੂ ਤੇ ਤਕੜੇ panthak ਲੀਡਰ ਦੀ ਝਲਕ ਨਹੀਂ ਦਿਖਦੀ, ਵਿਕਾਸ ਪੁਰਸ਼ ਨਾਲ ਕੰਮ ਨਹੀਂ ਚੱਲਣਾ। ਸੁਖਬੀਰ ਬਾਦਲ ਕਹਿੰਦਾ ਸਾਰਾ ਕੁਝ ਕਰਾਇਆ ਹੀ ਵੱਡੇ ਬਾਦਲ ਸਾਹਿਬ ਨੇ ਹੈ। ਇਹਦਾ ਮਤਲਬ ਹੈ ਫਿਰ ਜਿਹੜਾ ਕਰਜ਼ਾ ਛੱਡ ਕੇ ਗਏ ਸੀ 1.5 2 1.75 lakh 2.5 lakh crore ਦਾ ਕੈਪਟਨ ਅਮਰਿੰਦਰ ਤੋਂ 17 ਤੋਂ ਪਹਿਲਾਂ, ਇਹਦਾ ਮਤਲਬ ਹੈ ਉਹ akali dal ਦੀ ਦੇਣ ਸੀ। ਫਿਰ ਹੁਣ ਭਗਵੰਤ ਮਾਨ ਟੋਲ ਮਾਫ ਕਰ ਰਿਹਾ, ਕਹਿੰਦਾ ਮੈਂ 19 ਟੋਲ ਹਟਾਤੇ। ਇਹਦਾ ਮਤਲਬ ਹੈ ਕਿ shiromani akali dal ਦੀ ਸਰਕਾਰ ਨੇ ਅਗਰ ਕੰਮ ਕਰਾਏ ਨੇ, ਉਦੋਂ ਬੀਜੇਪੀ ਨਾਲ ਇਹਨਾਂ ਦਾ ਸਮਝੌਤਾ ਸੀ, ਉਦੋਂ ਕੇਂਦਰ 'ਚ ਬੀਜੇਪੀ ਦੀ ਵੀ ਸਰਕਾਰ ਰਹੀ ਹੈ। ਔਰ ਮਨਮੋਹਨ singh, ਦੇਖੋ ਮਨਮੋਹਨ singh ਦੀ ਸਰਕਾਰ, ਮੈਂ ਨਹੀਂ ਕਹਿੰਦਾ ਉਹ ਕਾਂਗਰਸ ਦੀ ਸਰਕਾਰ ਸੀ, ਉਹ ਮਨਮੋਹਨ singh ਦੀ ਸਰਕਾਰ ਸੀ। ਮਨਮੋਹਨ singh ਪੰਜਾਬ ਲਈ ਹਮੇਸ਼ਾ ਨਿਰਪੱਖ ਰਹੇ ਨੇ, ਉਹਨਾਂ ਨੇ ਪੰਜਾਬ ਦਾ ਕਦੀ ਪੈਸਾ ਨਹੀਂ ਰੋਕਿਆ, ਉਹਨਾਂ ਨੇ ਕਿਸੇ ਦਾ ਪੈਸਾ ਨਹੀਂ ਰੋਕਿਆ ਹੋਣਾ। ਤੇ ਬੀਜੇਪੀ, akali ਬੀਜੇਪੀ ਦੀ ਪੰਜਾਬ 'ਚ ਸਰਕਾਰ ਸੀ, ਉੱਪਰ 14 ਤੋਂ ਬਾਅਦ ਆ ਗਈ ਮੋਦੀ ਸਾਹਿਬ ਦੀ ਸਰਕਾਰ, ਉਹਨਾਂ ਨੇ ਵੀ ਪੰਜਾਬ ਲਈ ਦੱਬ ਕੇ ਪੈਸਾ ਦਿੱਤਾ, ਤਾਂ ਕੰਮ shiromani akali dal ਕਰ ਸਕਿਆ। ਪਰ ਕਰਜ਼ੇ ਵੀ ਇਹਨਾਂ ਨੇ ਚੱਕੇ। ਪੰਜਾਬ ਨੂੰ ਕਰਜ਼ਾਈ ਬਣਾਉਣ ਦੀ ਸ਼ੁਰੂਆਤ ਕੈਪਟਨ ਅਮਰਿੰਦਰ ਔਰ ਸੁਖਬੀਰ ਪ੍ਰਕਾਸ਼ ਸਿੰਘ ਬਾਦਲ, ਇਹਨਾਂ ਦੋਨਾਂ ਵੱਡੇ ਲੀਡਰਾਂ ਨੇ ਕੀਤੀ ਪੰਜਾਬ ਨੂੰ ਕਰਜ਼ਾਈ ਬਣਾਉਣ ਦੀ ਸ਼ੁਰੂਆਤ। ਕਾਂਗਰਸ ਔਰ ਭਾਵੇਂ ਹਰਚਰਨ ਬਰਾੜ ਜਾਂ ਹੋਰ ਮੁੱਖ ਮੰਤਰੀ ਵੀ ਆ ਕੇ ਗਏ, ਮੁੱਖ ਰੂਪ 'ਚ ਪ੍ਰਕਾਸ਼ ਸਿੰਘ ਬਾਦਲ ਔਰ ਕੈਪਟਨ ਅਮਰਿੰਦਰ singh, ਇਹਨਾਂ ਦੇ ਵੇਲੇ ਸਭ ਤੋਂ ਵੱਡਾ ਕਰਜ਼ਾ ਚੁੱਕਿਆ ਗਿਆ। ਇਸ ਕਰਕੇ ਵਿਕਾਸ ਅਗਰ ਇਕੱਲੇ ਕਰਜ਼ੇ ਨਾਲ ਕਰਨਾ ਹੈ ਤੇ ਫਿਰ ਉਹ ਵਿਕਾਸ ਨਹੀਂ ਹੁੰਦਾ। ਅੱਜ ਹਰ ਪੰਜਾਬੀ ਨਵਾਂ ਜਨਮਾ ਬੱਚਾ 1.25 ਲੱਖ ਦਾ ਕਰਜ਼ਾ ਨਵੇਂ ਜਨਮੇ ਬੱਚੇ ਤੇ ਹੈ। ਹਾਲਾਂਕਿ ਅਸੀਂ ਹਜੇ ਪਸ਼ੂਆਂ ਤੇ ਨਹੀਂ ਗਿਣਦੇ ਵੀ ਸਾਡੇ ਜਿਹੜੇ ਨਵੇਂ ਪਸ਼ੂ ਵੱਛੇ ਕੱਟੀਆਂ ਪੈਦਾ ਹੁੰਦੇ ਆ ਉਹਨਾਂ ਤੇ ਕਿੰਨਾ ਕਰਜ਼ਾ ਹੈ। ਜਿਹੜੇ ਆਰਥਿਕ ਮਾਹਰ ਨੇ ਉਹਨਾਂ ਨੇ ਇਹਦੀ ਵੀ ਇਕਨੋਮਿਕਲ ਸਟੱਡੀ ਕੱਢ ਲੈਣੀ ਹੈ ਕਿਸੇ ਸਮੇਂ, ਕਿਉਂਕਿ ਉਹ ਬੱਚੇ ਵੀ ਉਹ ਪਰਿਵਾਰਾਂ ਤੇ ਡਿਪੈਂਡੈਂਟ ਨੇ। ਕੱਟੇ ਵੱਛੇ ਗਾਵਾਂ ਮੱਝਾਂ ਉਹ ਸਾਡੇ ਪਰਿਵਾਰਾਂ ਤੇ ਹੀ, ਸਾਡੇ ਪਰਿਵਾਰ ਦਾ ਹੀ ਹਿੱਸਾ ਹੁੰਦੇ ਨੇ ਨਾ ਉਹ, ਉਹਨਾਂ ਦਾ ਹੀ ਦੁੱਧ ਅਸੀਂ ਅੱਗੇ ਵੇਚਦੇ ਹਾਂ। ਸੋ ਇਸ ਕਰਕੇ ਸੁਖਬੀਰ ਸਿੰਘ ਬਾਦਲ ਰਸ਼ ਜ਼ਰੂਰ ਸੁਖਬੀਰ ਸਿੰਘ ਬਾਦਲ ਇਕੱਠਾ ਕਰਦਾ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਅਗਰ ਦੇਸ਼ ਦੇ ਵਿੱਚ ਸਭ ਤੋਂ ਵੱਧ ਭੀੜ ਵਾਲੀਆਂ ਰੈਲੀਆਂ ਦਾ ਅਵਾਰਡ ਦੇਣਾ ਹੋਵੇ ਕਿਸੇ ਖੇਤਰੀ ਪਾਰਟੀ ਨੂੰ ਕਿਸੇ ਸੂਬੇ 'ਚ, ਉਂਝ ਤਾਂ ਨਰਿੰਦਰ ਮੋਦੀ ਦੀਆਂ ਰੈਲੀਆਂ ਇਸ ਤੋਂ ਵੀ ਵੱਡੀਆਂ ਹੁੰਦੀਆਂ ਨੇ, ਪਰ ਮੈਂ ਸੂਬੇ ਦੀ ਸਿਆਸਤ ਦੀ ਗੱਲ ਕਰਾਂ ਤੇ ਖੇਤਰੀ ਪਾਰਟੀਆਂ 'ਚੋਂ ਸ਼ਾਇਦ ਜਿਹੜੀਆਂ ਨਾਰਥ ਦੀਆਂ ਨੇ, ਕਿਉਂਕਿ ਜੇ ਯੂਪੀ ਬਿਹਾਰ ਦੀ ਗੱਲ ਕਰਾਂਗੇ ਉੱਥੇ ਤਾਂ ਆਬਾਦੀ ਬਹੁਤ ਜ਼ਿਆਦਾ ਹੈ, ਉੱਥੇ ਸੀਟਾਂ ਵੀ ਬਹੁਤ ਜ਼ਿਆਦਾ ਹੈ। ਸੋ ਅਸੀਂ ਤਾਂ 117 ਵਿਧਾਨ ਸਭਾ ਹਲਕੇ ਤੇ ਸਾਡੇ ਤਾਂ ਮਸਾਂ 2.25 ਕਰੋੜ ਦੇ ਕਰੀਬ ਹੀ ਵੋਟਰ ਹੈ ਪੰਜਾਬ ਦੇ ਵਿੱਚ। ਪਰ ਫਿਰ ਵੀ ਪੰਜਾਬ 'ਚ ਸੁਖਬੀਰ ਬਾਦਲ ਦੀਆਂ ਰੈਲੀਆਂ 'ਚ ਰਸ਼ ਬਹੁਤ ਹੁੰਦਾ ਹੈ, ਪਰ ਰਸ਼ ਭਗਵੰਤ ਮਾਨ ਦੀ ਰੈਲੀ 'ਚ ਵੀ ਓਨਾ ਹੀ ਸੀ। ਬੀਜੇਪੀ ਦੇ ਓਨਾ ਬੀਜੇਪੀ ਦਾ ਵੋਟ ਸ਼ੇਅਰ ਨਹੀਂ ਜਿੰਨਾ ਬੀਜੇਪੀ ਨੇ ਰਸ਼ ਕਰਤਾ। ਇਹਦਾ ਮਤਲਬ ਹੈ ਜਿਹੜੀ ਭੀੜ ਹੈ ਜਾਂ ਰਸ਼ ਹੈ ਜਾਂ ਇਕੱਠ ਹੈ ਉਹਨੂੰ ਵੋਟ ਬੈਂਕ ਨਾ ਸਮਝਿਆ ਜਾਵੇ। ਅੱਜ ਵੀ ਪੰਜਾਬ ਦੀ ਸਿਆਸਤ 'ਚ ਅਸੀਂ ਮੰਨ ਲਈਏ ਕਿ ਰੈਲੀਆਂ ਦੀ ਭੀੜ ਵੋਟ ਨਹੀਂ ਹੁੰਦੀ, ਉਹ ਕਈ ਵਾਰੀ ਇੱਕ ਦੂਜੇ ਦੇ ਕਹਿਣ ਤੇ ਆਏ ਹੁੰਦੇ ਨੇ, ਕਈ ਵਾਰੀ ਉਹ ਸ਼ਰਧਾਲੂ ਦੇ ਤੌਰ ਤੇ ਆਏ ਹੁੰਦੇ ਨੇ, ਉਹਨਾਂ ਦਾ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਹੁੰਦਾ। ਕਈ ਵਾਰੀ ਉਹਨਾਂ ਨੂੰ ਜਿੱਥੇ ਰੈਲੀ ਦਾ ਪੰਡਾਲ ਮਿਲਦਾ ਉਹ ਉੱਥੇ ਹੀ ਆ ਜਾਂਦੇ ਨੇ ਵੀ ਅੱਗੇ ਭੀੜ ਬਹੁਤ ਹੈ। ਜਿਵੇਂ ਅੱਜ ਮੰਚ ਤੋਂ ਕਹਿ ਰਹੇ ਸੀ, ਕਹਿੰਦੇ ਸੁਖਬੀਰ ਬਾਦਲ 5 ਕਿਲੋਮੀਟਰ ਤੁਰ ਕੇ ਆਏ ਆ। ਸੋ ਇਸ ਕਰਕੇ ਭੀੜ ਇਸ ਰੂਪ 'ਚ ਵੀ ਬਣ ਜਾਂਦੀ ਹੈ। ਅਗਲਾ ਕਹਿੰਦਾ ਅਗਲਾ ਪੰਡਾਲ 6 ਕਿਲੋਮੀਟਰ ਤੇ, ਇੱਥੇ ਹੀ ਆਪਾਂ ਸੁਣ ਲੈਂਦੇ ਹਾਂ।
ਸੋ ਇਹ ਸਾਰੇ ਸਾਰੇ ਫੈਕਟਰ ਨੇ ਜਿਹੜੇ ਪੋਲੀਟੀਕਲ ਤੌਰ ਤੇ ਇਨਫਲੂਐਂਸ ਕਰਦੇ ਨੇ। ਦੇਖੋ, ਚੈਨਲਾਂ ਵਾਲਿਆਂ ਤੇ ਵੀ ਅੱਜ ਸੁਖਬੀਰ ਬਾਦਲ ਨੇ ਤਵਾ ਲਾਇਆ। ਸੁਖਬੀਰ ਬਾਦਲ ਨੇ ਚੈਨਲਾਂ ਤੇ ਤਵਾ ਲਾਇਆ, ਕਹਿੰਦਾ ਕਈ ਚੈਨਲ ਨੇ ਜਿਨ੍ਹਾਂ ਨੂੰ ਕਰੋੜਾਂ ਰੁਪਇਆ ਮਿਲਦਾ, ਉਹਨਾਂ ਨੇ ਇੱਕ ਚੈਨਲ ਦਾ ਨਾਮ ਵੀ ਲਿਆ। ਸੋ ਕਿਉਂਕਿ ਉਹਨਾਂ ਨੇ ਪਬਲਿਕ ਮੰਚ ਤੋਂ ਗੱਲ ਕਰਤੀ ਸੁਖਬੀਰ ਸਿੰਘ ਬਾਦਲ ਨੇ, ਤੇ ਇਸ ਕਰਕੇ ਮੈਂ ਚੈਨਲ ਦਾ, ਕਿਉਂਕਿ ਉਹਨਾਂ ਨੇ ਨਾਮ ਬੋਲਿਆ, ਸੋ ਇਸ ਕਰਕੇ ਮੈਂ ਸੁਖਬੀਰ ਬਾਦਲ ਦਾ ਉਹ ਬਿਆਨ ਤਾਂ ਨਹੀਂ ਸੁਣਾਉਂਦਾ। ਪਰ ਅਸੀਂ ਸੁਖਬੀਰ ਬਾਦਲ ਦਾ ਮਨਦੀਪ ਜੀ ਜਿਹੜਾ ਲਾਈਵ ਭਾਸ਼ਣ ਸੀ, ਸੁਖਬੀਰ ਬਾਦਲ ਕਹਿੰਦਾ ਕੱਲਾ ਪੀਟੀਸੀ ਨੇ ਲਾਈਵ ਦਿਖਾਇਆ, ਹੋਰ ਕਿਸੇ ਚੈਨਲ ਨੇ ਲਾਈਵ ਨਹੀਂ ਦਿਖਾਇਆ। ਕਈ ਸੋਸ਼ਲ ਮੀਡੀਆ ਚੈਨਲਾਂ ਤੇ ਲਾਈਵ ਚੱਲਿਆ। ਸਾਡੇ ਚੈਨਲ ਦੇ ਉੱਤੇ ਵੀ ਸੁਖਬੀਰ ਬਾਦਲ ਦਾ ਭਾਸ਼ਣ ਲਾਈਵ ਚੱਲਿਆ। ਜਿਹੜੀ ਗੱਲ ਸੁਖਬੀਰ ਬਾਦਲ ਨੇ ਮੀਡੀਆ ਬਾਰੇ ਕਹੀ, ਉਹ ਵੀ ਲਾਈਵ ਚੱਲੀ। ਸੋ ਇਸ ਕਰਕੇ ਲੀਡਰਾਂ ਨੂੰ ਕਈ ਵਾਰੀ ਆਪਣੇ ਤੇ ਜ਼ਿਆਦਾ ਭਰੋਸਾ ਹੁੰਦਾ, ਦੂਜਿਆਂ ਤੇ ਭਰੋਸਾ ਘੱਟ ਹੁੰਦਾ। ਸੋ ਸੁਖਬੀਰ ਬਾਦਲ ਅਗਰ ਕਹਿਣ ਤਾਂ ਅਸੀਂ ਲਿੰਕ ਭੇਜ ਦਾਂਗੇ, ਭਾਈ ਤੁਹਾਡਾ ਅਸੀਂ ਵੀ ਲਾਈਵ ਚਲਾਤਾ ਸੀ। ਸਾਨੂੰ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਹੈ, ਗੱਲ ਸਿਧਾਂਤਾਂ ਦੀ ਹੈ। ਭਗਵੰਤ ਮਾਨ ਨੇ ਚੰਗਾ ਕੰਮ ਕੀਤਾ ਤੇ ਭਗਵੰਤ ਮਾਨ ਨੇ ਚੰਗਾ ਕੀਤਾ। ਜਿੱਦਣ ਭਗਵੰਤ ਮਾੜਾ ਕਰੂਗਾ, ਮੀਡੀਆ ਨੇ ਭਗਵੰਤ ਮਾਨ ਦੇ ਉਸ ਮਾੜੇ ਕੰਮ ਦੀ ਵੀ ਨੁਕਤਾਚੀਨੀ ਕਰਨੀ ਹੈ। ਔਰ ਜਦੋਂ ਸੁਖਬੀਰ ਬਾਦਲ ਦੀ ਸਰਕਾਰ ਸੀ, ਉਦੋਂ ਵੀ ਚੈਨਲ ਬੰਦ ਹੁੰਦੇ ਰਹੇ ਨੇ ਕੇਬਲਾਂ ਦੇ ਉੱਤੋਂ, ਤੇ ਮੀਡੀਆ ਦੀ ਆਜ਼ਾਦੀ ਦੀ ਅੱਜ ਵਕਾਲਤ ਕਰਦੇ ਨੇ ਸੁਖਬੀਰ ਬਾਦਲ, ਚੰਗੀ ਗੱਲ ਹੈ। ਉਸ ਵੇਲੇ ਨਹੀਂ ਕੀਤੀ। ਉਸ ਵੇਲੇ ਅਗਰ ਕੇਬਲਾਂ ਵਾਲਿਆਂ ਨੂੰ ਹੁਕਮ ਦਿੰਦੇ ਵੀ ਕੋਈ ਚੈਨਲ ਬੰਦ ਨਹੀਂ ਕਰਨਾ, ਪੰਜਾਬ 'ਚ ਚਲਾਓ ਸਾਰੇ, ਤੇ ਫਿਰ ਅੱਜ ਸੁਖਬੀਰ ਬਾਦਲ ਸ਼ਾਇਦ ਮੁੱਖ ਮੰਤਰੀ ਹੁੰਦਾ। ਕਿਉਂਕਿ ਜਦੋਂ ਚੈਨਲਾਂ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਸੀ, ਉਦੋਂ ਮੀਡੀਆ ਦੇ ਉੱਤੇ, ਚੈਨਲਾਂ ਦੇ ਉੱਤੇ ਕੇਬਲ ਆਪਰੇਟਰਾਂ ਨੇ ਕਈ ਤਰ੍ਹਾਂ ਦੇ ਸ਼ਿਕੰਜੇ ਕਸੇ। ਉਦੋਂ ਮੁੱਖ ਮੰਤਰੀ ਬਚਾ ਨਹੀਂ ਸਕਿਆ ਮੀਡੀਆ ਦੀ ਆਜ਼ਾਦੀ ਨੂੰ। ਤੇ ਜਦੋਂ ਸੋਸ਼ਲ ਮੀਡੀਆ ਆ ਗਿਆ ਤੇ ਫਿਰ ਅੱਜ ਸਥਿਤੀ ਇਹ ਹੈ ਕਿ ਲੋਕਾਂ ਨੂੰ ਕੇਬਲ ਵਾਲਿਆਂ ਦੀ ਜ਼ਰੂਰਤ ਹੀ ਨਹੀਂ ਮਹਿਸੂਸ ਹੁੰਦੀ ਚੈਨਲ ਵਾਲਿਆਂ ਨੂੰ, ਵੀ ਜੇ ਇੱਕ ਕੇਬਲ ਵਾਲਾ ਨਹੀਂ ਚਲਾਊਗਾ ਤੇ ਚਾਰ ਹੋਰ ਚਲਾ ਦੇਣਗੇ। ਸੋ ਵਕਤ ਬਦਲਦਾ, ਅੱਜ ਸੋਸ਼ਲ ਮੀਡੀਆ, ਬਹੁਤ ਸਾਰੇ ਪੱਤਰਕਾਰ ਜਿਹੜੇ ਸੁਖਬੀਰ ਬਾਦਲ ਦੇ ਦੌਰ 'ਚ ਕਈ ਚੈਨਲ ਨੇ, ਲੋਕਾਂ ਨੂੰ ਪਤਾ, ਚਲੋ ਆਪਾਂ ਨੂੰ ਦੱਸਣ ਦੀ ਲੋੜ ਹੈ, ਲੋੜ ਨਹੀਂ ਆਪਾਂ ਨੂੰ ਦੱਸਣ ਦੀ, ਕਿਉਂਕਿ ਉਦੋਂ ਤਾਂ ਮੀਡੀਆ ਮਾਫੀਆ ਦਾ ਜ਼ਿਕਰ ਬਹੁਤ ਹੁੰਦਾ ਸੀ ਜਦੋਂ ਸੁਖਬੀਰ ਬਾਦਲ ਦੀ ਸੱਤਾ ਸੀ। ਬਾਕੀ ਠੀਕ ਹੈ, ਸੁਖਬੀਰ ਬਾਦਲ ਦਾ ਆਪਣਾ ਚੈਨਲ ਹੈ ਜੀ, ਸਦਕੇ ਸੁਖਬੀਰ ਬਾਦਲ ਨੂੰ ਦਿਖਾਵੇ, ਅਸੀਂ ਉਹਦੇ ਤੇ ਇਤਰਾਜ਼ ਨਹੀਂ ਕਰ ਸਕਦੇ। ਕੋਈ ਵੀ ਚੈਨਲ ਅਗਰ ਸੁਖਬੀਰ ਬਾਦਲ ਨੂੰ ਪ੍ਰਮੋਟ ਕਰਦਾ ਹੈ, ਵੱਧ ਦਿਖਾਉਂਦਾ, ਅਸੀਂ ਇਤਰਾਜ਼ ਨਹੀਂ ਕਰ ਸਕਦੇ। ਤੇ ਹਰੇਕ ਦੀ ਪੱਤਰਕਾਰਤਾ ਨੂੰ, ਪੰਜਾਬ ਦੇ ਦ੍ਰਿਸ਼ਟੀਕੋਣ ਨੂੰ ਸਮਝਣ ਦੀ ਹਰੇਕ ਦੀ ਆਪਣੀ ਆਜ਼ਾਦੀ ਹੈ।
ਜੀ ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਹੀ ਅਹਿਮ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਵੀ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਤੱਕ ਭੇਜ ਸਕਦੇ ਹੋ, ਤੁਸੀਂ ਵੀਡੀਓ ਰਿਕਾਰਡ ਕਰਕੇ ਭੇਜ ਸਕਦੇ ਹੋ ਜਾਂ ਤੁਸੀਂ ਪ੍ਰੈਸ ਨੋਟ ਜਾਰੀ ਕਰ ਸਕਦੇ ਹੋ ਸਾਨੂੰ। ਬਹੁਤ ਧੰਨਵਾਦ।